ਜਿਹੜੇ ਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਿਹੇ ਦਾਰ ਹੋਣੀ ਇਸ ਲਾਗ ਜੋਗ ਕਦਮ ਹੈ ਜੇ ਜਿਹੇ ਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਇੱਕ ਦੁਹਰਾਣ ਲੱਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਹੈ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਦੇ ਦੀ ਗੱਲ ਕਰੇ ਚਾਹੇ ਕੋਈ ਵੀ ਜ਼ਹੇਦਾਰ ਕਰੇ ਪ੍ਰੀ ਸਿੰਘੂਣੀ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਧੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜ਼ਹੇਦਾਰ ਆ ਜ਼ਹੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੇ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਹੇਦਾਰ ਹੋਣੀ ਇਸ ਲਾਗਜੋਗ ਕਦਮ ਹੈ ਜੇ ਜਹੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫੇਰ ਇੱਕ ਦੁਹਰਾਨ ਲੱਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਕੋਈ ਕੋਈ ਵੀ ਜਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਧੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜਥੇਦਾਰ ਆ ਜਥੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਥੇਦਾਰ ਹੋਣੀ ਇਸ ਲਾਗ ਜੋਗ ਕਦਮ ਹੈ ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਦੁਹਰਾਣ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਦੇਸ਼ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਹਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਕੋਈ ਕੋਈ ਵੀ ਜਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਜੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਕੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜਥੇਦਾਰ ਆ ਜਥੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਥੇਦਾਰ ਹੋਣੀ ਹੈ ਸਲੱਗ ਜੋਗ ਕਦਮ ਹੈ ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫੇਰ ਇੱਕ ਦੁਹਰਾਣ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਗੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ ਸਲਾਗਾ ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਹਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਉਹ ਕੋਈ ਵੀ ਜਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫੇਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜਥੇਦਾਰ ਅ ਜਥੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਥੇਦਾਰ ਹੋਣੀ ਇਸ ਲਾਗਜੋਗ ਕਦਮ ਹੈ ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਦੁਹਰਾਣ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਗੜੇ ਹੋ ਕੇ ਆਪ ਕਮਰਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਐ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਹਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਉਹ ਕੋਈ ਵੀ ਜਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜਹੇਦਾਰ ਆ ਜਹੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਹੇਦਾਰ ਹੋਣੀ ਹੈ ਸਲਾਘਾਯੋਗ ਕਦਮ ਹੈ ਜੇ ਜਹੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਇੱਕ ਦੁਹਰਾਣ ਲੱਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਹੈ ਤੇ ਤਗੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਦੇ ਦੀ ਗੱਲ ਕਰੇ ਚਾਹੇ ਉਹ ਕੋਈ ਵੀ ਜ਼ਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫਿਰ ਉਹ ਤਕੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਜ਼ਹੇਦਾਰ ਆ ਜ਼ਹੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਹੇਦਾਰ ਹੋਣੀ ਏ ਸਲਾਘਾ ਜੋਗ ਕਦਮ ਹੈ ਜੇ ਜਹੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਇੱਕ ਦੁਹਰਾਣ ਲੱਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਕੜੇ ਹੋ ਕੇ ਆਪ ਕਮਰਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਇਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ SLAGA ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਹੈ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਹਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਕੋਈ ਕੋਈ ਵੀ ਜਹੇ